ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਅੱਜ ਦੇ ਦਿਨ ਕੀਤਾ ਜਾਣ ਵਾਲਾ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਅੱਜ ਚੇਤ ਦੀ ਨਵਰਾਤਰੀ ਦਾ ਛੇਵਾਂ ਦਿਨ ਏ ਤੇ ਛੇਵੇਂ ਨਵਰਾਤਰੀ ਨੂੰ ਮਾਂ ਕਾਤਿਆਨੀ ਦੀ ਪੂਜਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਮਾਂ ਕਾਤਿਆਨੀ ਨੂੰ ਛੇਵਾਂ ਨਵਰਾਤਰਾ ਜਿਹੜਾ ਹੁੰਦਾ ਏ ਉਹ ਸਮਰਪਿਤ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਤਾਂ ਸਾਰੇ ਹੀ ਦੇਵੀਆਂ ਸਾਡੀ ਬਹੁਤ ਜ਼ਿਆਦੀ ਆਸਾਂ ਮੁਰਾਦਾਂ ਤੇ ਮਨੋਕਾਮਨਾ ਨੂੰ ਪੂਰਾ ਕਰਦੀਆਂ ਨੇ, ਪਰ ਜੋ ਪਰ ਜੋ ਮਾਤਾ ਕਾਤਿਆਨੀ, ਇਹਨਾਂ ਦੀ ਸਾਧਨਾ, ਇਹਨਾਂ ਦਾ ਮੰਤਰ, ਇਹਨਾਂ ਦੀ ਪਾਠ ਪੂਜਾ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਸ਼ਾਦੀ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਉਸ ਦੇ ਲਈ ਇਹਨਾਂ ਦੀ ਪਾਠ ਪੂਜਾ ਅਚੁੱਕ ਮੰਨੀ ਜਾਂਦੀ ਹੈ। ਇਸੇ ਤਰ੍ਹਾਂ ਅਸੀਂ ਜੇਕਰ ਗੱਲ ਕਰੀਏ, ਤੁਸੀਂ ਆਪਣੇ ਘਰ ਦੇ ਵਿੱਚ ਸਥਾਪਨਾ ਕੀਤੀ ਹੋਈ ਏ, ਤੁਸੀਂ ਵਰਤ ਰੱਖ ਰਹੇ ਹੋ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਵੀ ਸਥਾਪਨਾ ਕੀਤੀ ਤਾਂ ਨਾ ਹੀ ਤੁਸੀਂ ਵਰਤ ਰੱਖ ਰਹੇ ਹੋ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਸਥਾਪਨਾ ਕੀਤੀ ਹੈ, ਵਰਤ ਰੱਖ ਰਹੇ ਹੋ, ਫਿਰ ਤਾਂ ਕਰ ਹੀ ਕਰ ਸਕਦੇ ਹੋ। ਜੇਕਰ ਨਹੀਂ ਵੀ ਤੁਸੀਂ ਵਰਤ ਰੱਖ ਰਹੇ ਹੋ ਨਾ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੀ ਲਗਾਤਾਰ ਉਮਰ ਨਿਕਲਦੀ ਜਾ ਰਹੀ ਏ, ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਰੁਕਾਵਟਾਂ ਆ ਰਹੀਆਂ ਨੇ, ਭਾਵੇਂ ਤਾਂ ਉਹ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ, ਉਹਨਾਂ ਦੇ ਮਾਤਾ ਜੀ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਬੱਚੇ ਕਈ ਵਾਰ ਘਰ ਤੋਂ ਬਾਹਰ ਰਹਿੰਦੇ ਹੁੰਦੇ ਆ ਜਾਂ ਵਿਦੇਸ਼ ਦੇ ਵਿੱਚ, ਅਗਰ ਉਹ ਬੱਚੇ ਖੁਦ ਵੀ ਇਸ ਉਪਾਅ ਨੂੰ ਕਰਨਾ ਚਾਹੁੰਦੇ ਆ ਨਾ, ਤੇ ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਅਸੀਂ ਕਰਨਾ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਆ ਤੇ ਕਿੰਨਾ ਸਮਾਂ ਕਰਨਾ ਹੈ ਤੇ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਸ ਉਪਾਅ ਨੂੰ ਕਰਨ ਦੇ ਲਈ, ਅਸੀਂ ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਮਾਤਾ ਕਾਤਿਆਨੀ ਨੂੰ ਪ੍ਰਸੰਨ ਕਰਨ ਦੇ ਲਈ ਤੇ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਆ ਰਹੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਤੁਸੀਂ ਇਸ ਉਪਾਅ ਨੂੰ ਅੱਜ ਦੇ ਦਿਨ ਤੇ ਸ਼ਾਮ ਦੇ ਸਮੇਂ ਤੁਸੀਂ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਪੂਜਾ ਦੀ ਗੱਲ ਕਰੀਏ ਤਾਂ ਉਹ ਸ਼ਾਮ ਦੇ ਸਮੇਂ ਹੀ ਕੀਤੀ ਜਾਂਦੀ ਹੈ ਤੇ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਕੰਮਕਾਰ ਜਾਂ ਪ੍ਰੋਬਲਮ ਦੀ ਵਜ੍ਹਾ ਦੇ ਕਰਕੇ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ, ਤਾਂ ਤੁਸੀਂ ਸਵੇਰ ਦੇ ਟਾਈਮ ਵੀ ਕਰ ਸਕਦੇ ਹੋ। ਪਰ ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਲੱਗਣਾ ਨਾ, ਉਸ ਸਮੇਂ ਤੁਸੀਂ ਇੱਕ ਵਾਰ ਇਸ਼ਨਾਨ ਜ਼ਰੂਰ ਕਰ ਲੈਣਾ। ਇਸੇ ਤਰ੍ਹਾਂ ਜੇਕਰ ਤੁਸੀਂ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਵੀ ਹੈ, ਤੁਸੀਂ ਸੋਚੋਗੇ ਕਿ ਅਸੀਂ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਹੈ, ਹੁਣ ਰਹਿਣ ਦਿੰਦੇ ਹਾਂ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਸਮੇਂ ਇਸ਼ਨਾਨ ਜ਼ਰੂਰ ਕਰਨਾ ਹੈ। ਤੇ ਇਸ਼ਨਾਨ ਕਰਨ ਉਪਰੰਤ ਤੁਸੀਂ ਲਾਲ ਜਾਂ ਪੀਲੇ ਰੰਗ ਦਾ ਕੋਈ ਕੱਪੜਾ, ਤੁਹਾਡੇ ਕੋਲ ਕੱਪੜੇ ਹੋਣਗੇ, ਉਹੀ ਤੁਸੀਂ ਕੱਪੜੇ ਲਾਲ ਜਾਂ ਪੀਲੇ ਰੰਗ ਦੇ ਤੁਸੀਂ ਪਾ ਸਕਦੇ ਹੋ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੋਵੇਗਾ ਨਾ, ਤੁਸੀਂ ਉੱਥੇ ਹੀ ਬੈਠ ਜਾਣਾ ਹੈ। ਤੇ ਉੱਥੇ ਬੈਠਣ ਤੋਂ ਬਾਅਦ ਜੇਕਰ ਤਾਂ ਤੁਹਾਡੇ ਪਾਠ ਪੂਜਾ ਵਾਲੇ ਸਥਾਨ ਤੇ ਤੁਹਾਡੇ ਘਰ ਦੇ ਵਿੱਚ ਨਵ ਦੁਰਗਾ ਦੀ ਫੋਟੋ ਹੈਗੀ ਹੈ ਤਾਂ ਇਸੇ ਤਰ੍ਹਾਂ ਉਹ ਨੌ ਦੇਵੀਆਂ ਦੇ ਵਿੱਚ ਮਾਤਾ ਕਾਤਿਆਨੀ ਦਾ ਮਾਤਾ ਕਾਤਿਆਨੀ ਦਾ ਚਿੱਤਰ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਜੇਕਰ ਮੰਨ ਲਓ ਕਿ ਤੁਹਾਡੇ ਕੋਲ ਨਵ ਦੁਰਗਾ ਦੀ ਫੋਟੋ ਨਹੀਂ ਹੈ, ਚਿੱਤਰ ਨਹੀਂ ਵੀ ਹੈਗਾ, ਤੇ ਜੇਕਰ ਤੁਹਾਡੇ ਕੋਲ ਇਕੱਲੇ ਦੇ ਵਿੱਚ ਇਕੱਲੇ ਦੇ ਵਿੱਚ ਕੋਈ ਚਿੱਤਰ ਹੈਗਾ ਨਵ ਦੁਰਗਾ ਦਾ ਤੁਹਾਡੇ ਘਰ ਦੇ ਵਿੱਚ, ਤਾਂ ਤੁਸੀਂ ਉਸ ਦੇ ਸਾਹਮਣੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਮਿੱਟੀ ਦਾ ਦੀਵਾ ਲੈਣਾ। ਮਿੱਟੀ ਦਾ ਦੀਵਾ ਸਾਫ਼ ਸੁਥਰਾ ਹੋਣਾ ਚਾਹੀਦਾ। ਉਸ ਦੇ ਵਿੱਚ ਤੁਸੀਂ ਲੰਬੀ ਬੱਤੀ ਲਗਾ ਕੇ ਦੇਸੀ ਘਿਓ ਪਾ ਕੇ ਉਹ ਦੇਸੀ ਘਿਓ ਦਾ ਦੀਵਾ ਨਵਦੁਰਗਾ ਮਾਤਾ ਜੀ ਅੱਗੇ ਅਰਪਿਤ ਕਰਨਾ ਹੈ। ਉੱਥੇ ਰੱਖ ਕੇ ਤੁਸੀਂ ਜਲਾਉਣਾ ਹੈ ਤੇ ਜਦੋਂ ਤੁਸੀਂ ਇਸ ਦੀਵੇ ਨੂੰ ਜਲਾਉਣਾ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰ ਗਣਪਤੀ ਜੀ ਦਾ ਧਿਆਨ ਧਰਨਾ ਹੈ, ਕਿਉਂਕਿ ਗਣਪਤੀ ਜੀ ਤੁਹਾਡੀਆਂ ਸਾਰੀਆਂ ਹੀ ਪ੍ਰੋਬਲਮ ਨੂੰ ਦੂਰ ਕਰਨਗੇ। ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਵੀ ਪ੍ਰੋਬਲਮ ਹੁੰਦੀ ਹੈ, ਜੋ ਵੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਆ ਰਹੀਆਂ ਹੁੰਦੀਆਂ ਨੇ ਰੁਕਾਵਟਾਂ, ਉਹ ਸਾਰੀਆਂ ਪ੍ਰੋਬਲਮ ਇੱਕ ਵਾਰ ਦੇ ਵਿੱਚ ਹੀ ਦੂਰ ਹੋ ਜਾਂਦੀਆਂ ਨੇ ਤੇ ਜਿੰਨੀਆਂ ਵੀ ਤੁਹਾਡੇ ਕਾਰੋਬਾਰ ਦੇ ਜਾਂ ਕਿਸੇ ਵੀ ਪ੍ਰੋਬਲਮ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ ਨਾ, ਉਹ ਵੀ ਤੁਰੰਤ ਹੀ ਦੂਰ ਹੋ ਜਾਂਦੀਆਂ ਨੇ। ਆਪਣੇ ਮਨ ਅੰਦਰ ਗਣਪਤੀ ਜੀ ਨੂੰ ਧਿਆਨ ਧਰ ਕੇ ਇਹ ਵੀ ਆਪਣੀ ਮਨੋਕਾਮਨਾ ਬੋਲਣੀ ਹੈ ਕਿ ਇਹ ਉਪਾਅ ਜੋ ਵੀ ਤੁਸੀਂ ਕਰ ਰਹੇ ਹੋ ਨਾ, ਇਹ ਉਪਾਅ ਤੁਹਾਡਾ ਸਕਸੈਸਫੁਲ ਹੋ ਜਾਵੇ ਤੇ ਤੁਹਾਡੀਆਂ ਜਿੰਨੀਆਂ ਵੀ ਮਨੋਕਾਮਨਾ ਨੇ ਉਹ ਪੂਰੀਆਂ ਹੋਣ।
ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਪਲੇਟ ਜਾਂ ਥਾਲੀ ਲੈ ਲੈਣੀ ਹੈ। ਪਲੇਟ ਥਾਲੀ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਤੇ ਲਾਲ ਰੰਗ ਦਾ ਜਿਹੜਾ ਤੁਸੀਂ ਕੱਪੜਾ ਲੈਣਾ, ਉਸ ਦਾ ਸਾਈਜ਼ ਜੋ ਰੁਮਾਲ ਸਾਈਜ਼ ਦਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕੱਪੜਾ ਹੈਗਾ ਏ, ਉਹ ਥੋੜਾ ਵੱਡਾ ਹੈ, ਤਾਂ ਉਸ ਨੂੰ ਰੁਮਾਲ ਸਾਈਜ਼ ਦੇ ਵਿੱਚ ਤੁਸੀਂ ਕੱਟ ਕੇ ਵੀ ਲੈ ਸਕਦੇ ਹੋ ਤੇ ਜੇਕਰ ਨਹੀਂ ਹੈਗਾ ਤਾਂ ਤੁਸੀਂ ਲਾਲ ਰੰਗ ਦਾ ਰੁਮਾਲ ਹੀ ਤੁਸੀਂ ਬਾਜ਼ਾਰ ਤੋਂ ਮੰਗਾ ਸਕਦੇ ਹੋ। ਇਸੇ ਤਰ੍ਹਾਂ ਜਿਹੜੀ ਤੁਸੀਂ ਪਲੇਟ ਥਾਲੀ ਲਈਏ, ਉਸ ਦੇ ਵਿੱਚ ਰੁਮਾਲ ਨੂੰ ਤੁਸੀਂ ਵਿਛਾ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਕਿਸੇ ਕਟੋਰੀ ਦੇ ਵਿੱਚ ਪੀਸੀ ਹੋਈ ਹਲਦੀ ਲੈ ਲੈਣੀ ਹੈ। ਉਸ ਦੇ ਵਿੱਚ ਤੁਸੀਂ ਗੰਗਾ ਜਲ ਪਾ ਕੇ ਤੇ ਜਾਂ ਫਿਰ ਸਾਫ਼ ਪਾਣੀ ਪਾ ਕੇ ਉਸ ਦਾ ਇੱਕ ਗਾੜਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ। ਗਾੜਾ ਜਿਹਾ ਪੇਸਟ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਹਾਡੀ ਗੁਰੂ ਉਂਗਲੀ ਹੁੰਦੀ ਹੈ, ਕਹਿਣ ਦਾ ਭਾਵ ਕਿ ਜੋ ਅੰਗੂਠੇ ਵਾਲੇ ਨਾਲ ਦੀ ਉਂਗਲੀ ਹੁੰਦੀ ਆ, ਉਸ ਨੂੰ ਗੁਰੂ ਉਂਗਲੀ ਕਿਹਾ ਜਾਂਦਾ ਹੈ। ਤੇ ਉਸ ਉਂਗਲੀ ਦੇ ਨਾਲ ਜਿਹੜਾ ਤੁਸੀਂ ਹਲਦੀ ਦਾ ਪੇਸਟ ਬਣਾਇਆ, ਉਸ ਦੇ ਨਾਲ ਤੁਸੀਂ ਗਾੜਾ ਪੂਰੀ ਤਰ੍ਹਾਂ ਇੱਕ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ। ਜੋ ਤੁਸੀਂ ਥਾਲੀ ਜਾਂ ਪਲੇਟ ਦੇ ਵਿੱਚ ਰੁਮਾਲ ਵਿਛਾਇਆ ਹੈ ਨਾ, ਉਸ ਦੇ ਉੱਪਰ ਸਭ ਤੋਂ ਪਹਿਲਾਂ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ ਹਲਦੀ ਦਾ ਜੋ ਤੁਸੀਂ ਗਾੜਾ ਪੇਸਟ ਤਿਆਰ ਕੀਤਾ ਉਸ ਦੇ ਨਾਲ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਨੀਚੇ ਲਿਖਣਾ ਹੈ ਜੈ ਮਾਤਾ ਕਾਤਿਆਨੀ, ਫਿਰ ਲਿਖਣਾ ਹੈ ਜੈ ਦੇਵੀ ਕਾਤਿਆਨੀ। ਜੇਕਰ ਤੁਸੀਂ ਦੋਨੋਂ ਲਿਖਣਾ ਚਾਹੁੰਦੇ ਹੋ ਤਾਂ ਦੋਨੋਂ ਵੀ ਲਿਖ ਸਕਦੇ ਹੋ ਤੇ ਜੇਕਰ ਤੁਸੀਂ ਦੋਨਾਂ ਦੇ ਵਿੱਚੋਂ ਇੱਕ ਲਿਖਣਾ ਚਾਹੁੰਦੇ ਹੋ, ਜੋ ਤੁਹਾਨੂੰ ਸਹੀ ਲੱਗਦਾ, ਤਾਂ ਤੁਸੀਂ ਉਹ ਇੱਕ ਵੀ ਲਿਖ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਦੋਨੋਂ ਲਿਖਣੇ ਹੀ ਲਿਖਣੇ ਆ, ਪਰ ਇੱਕ ਜ਼ਰੂਰ ਲਿਖਣਾ ਹੈ। ਇਸੇ ਤਰ੍ਹਾਂ ਜਿਵੇਂ ਤੁਸੀਂ ਰੁਮਾਲ ਦੇ ਉੱਪਰ ਲਿਖਿਆ ਜੈ ਮਾਤਾ ਕਾਤਿਆਨੀ ਦੇਵੀ, ਤਾਂ ਉਸ ਦੇ ਨੀਚੇ ਤੁਸੀਂ ਨੌ ਬਿੰਦੀਆਂ ਲਗਾਉਣੀਆਂ ਨੇ। ਜਿਹੜੀਆਂ ਤੁਸੀਂ ਨੌ ਬਿੰਦੀਆਂ ਲਗਾਉਣੀਆਂ ਨੇ ਨਾ, ਉਹ ਤੁਸੀਂ ਸਿੱਧੀਆਂ ਨਹੀਂ ਲਗਾਉਣੀਆਂ। ਜਿਵੇਂ ਤੁਸੀਂ ਜੈ ਮਾਤਾ ਕਾਤਿਆਨੀ ਲਿਖਿਆ, ਇਸੇ ਤਰੀਕੇ ਦੇ ਨਾਲ ਤੁਸੀਂ ਉਸ ਦੇ ਥੱਲੇ ਨੌ ਬਿੰਦੀਆਂ ਲਗਾ ਦੇਣੀਆਂ ਨੇ ਹਲਦੀ ਦੇ ਪੇਸਟ ਦੀਆਂ। ਨੌ ਬਿੰਦੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਨੀਚੇ ਤੁਸੀਂ ਲਿਖਣਾ ਸ਼ੁਭ ਵਿਵਾਹ ਤੇ ਜਾਂ ਫਿਰ ਤੁਸੀਂ ਲਿਖ ਸਕਦੇ ਹੋ ਜਲਦੀ ਸ਼ਾਦੀ, ਜਲਦੀ ਵਿਆਹ। ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਸਹੀ ਲੱਗਦਾ ਉਹੀ ਤੁਸੀਂ ਲਿਖ ਸਕਦੇ ਹੋ। ਇਸੇ ਤਰ੍ਹਾਂ ਹੀ ਲਿਖਣ ਤੋਂ ਬਾਅਦ ਦੇ ਵਿੱਚ ਇਸ ਤੋਂ ਨੀਚੇ ਤੁਸੀਂ ਲਿਖਣਾ ਹੈ ਆਪਣੇ ਜਿਸ ਵੀ ਲੜਕੇ ਜਾਂ ਲੜਕੀ ਦੇ ਵਿਆਹ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ ਉਸ ਦਾ ਨਾਮ ਲਿਖਣਾ ਹੈ। ਜੇਕਰ ਤੁਸੀਂ ਲੜਕੇ ਦੇ ਲਈ ਕਰ ਰਹੇ ਹੋ ਤਾਂ ਲੜਕੇ ਦਾ ਨਾਮ ਲਿਖੋ, ਜੇਕਰ ਲੜਕੀ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਉਸ ਲੜਕੀ ਦਾ ਨਾਮ ਲਿਖੋ। ਇਹ ਲਿਖਣ ਤੋਂ ਬਾਅਦ ਦੇ ਵਿੱਚ ਹੁਣ ਤੁਹਾਨੂੰ ਚਾਹੀਦੀਆਂ ਨੇ ਨੌ ਇਲਾਇਚੀਆਂ। ਨੌ ਹਰੀਆਂ ਇਲਾਇਚੀਆਂ ਤੁਸੀਂ ਲੈਣੀਆਂ ਨੇ, ਬਿਲਕੁਲ ਸਾਫ਼ ਸੁਥਰੀਆਂ ਤੇ ਫਰੈਸ਼ ਹੋਣੀਆਂ ਚਾਹੀਦੀਆਂ ਨੇ। ਕਈ ਵਾਰ ਇਲਾਇਚੀ ਸੁੱਕੀ ਹੁੰਦੀ ਹੈ, ਤੁਸੀਂ ਬਿਲਕੁਲ ਹਰੀਆਂ ਤਾਜ਼ੀਆਂ ਇਲਾਇਚੀਆਂ ਲੈਣੀਆਂ ਨੇ।
ਜਿਹੜੀਆਂ ਨੌ ਇਲਾਇਚੀਆਂ ਲੈਣੀਆਂ ਨੇ, ਜਿਹੜੀਆਂ ਤੁਸੀਂ ਨੌ ਬਿੰਦੀਆਂ ਲਗਾਈਆਂ ਸੀ ਹਲਦੀ ਦੇ ਪੇਸਟ ਦੀਆਂ, ਇੱਕ ਬਿੰਦੀ ਦੇ ਉੱਪਰ ਇੱਕ ਹਰੀ ਇਲਾਇਚੀ ਰੱਖ ਦੇਣੀ ਹੈ ਤੇ ਇਸੇ ਤਰ੍ਹਾਂ ਨੌ ਬਿੰਦੀਆਂ ਦੇ ਉੱਪਰ ਨੌ ਹਰੀਆਂ ਇਲਾਇਚੀਆਂ ਤੁਸੀਂ ਰੱਖ ਦੇਣੀਆਂ ਨੇ। ਇਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦੇ ਨੇ ਲੌਂਗ। ਲੌਂਗ ਤੁਹਾਨੂੰ ਚਾਹੀਦੇ ਨੇ ਕਿੰਨੇ? ਉਹ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ ਜਿਸ ਦੇ ਵਿਆਹ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ, ਓਨੇ ਤੁਸੀਂ ਲੌਂਗ ਲੈ ਲੈਣੇ ਨੇ। ਮੰਨ ਲਓ ਕਿ ਤੁਹਾਡੇ ਬੱਚੇ ਦੀ ਉਮਰ ਪੱਚੀ ਸਾਲ ਹੈ, ਛੱਬੀਵਾਂ ਸਾਲ ਦੇ ਵਿੱਚ ਉਹ ਚੱਲ ਰਿਹਾ, ਤਾਂ ਤੁਸੀਂ ਲੌਂਗ ਛੱਬੀ ਲੈਣੇ ਨੇ। ਜੇ ਤੁਹਾਡੇ ਬੱਚੇ ਦੀ ਉਮਰ ਤੀਹ ਸਾਲ ਹੈ, ਇਕੱਤੀਵਾਂ ਸਾਲ ਦੇ ਵਿੱਚ ਉਹ ਚੱਲ ਰਿਹਾ, ਤਾਂ ਤੁਸੀਂ ਲੌਂਗ ਲੈਣੇ ਨੇ ਇਕੱਤੀ। ਇਸ ਤਰੀਕੇ ਦੇ ਨਾਲ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ, ਉਨੇ ਤੁਸੀਂ ਲੌਂਗ ਲੈ ਲੈਣੇ ਨੇ। ਇਹ ਲੌਂਗ ਤੁਸੀਂ ਉਸ ਜਗ੍ਹਾ ਤੇ ਰੱਖ ਦੇਣੇ ਨੇ ਜਿੱਥੇ ਤੁਸੀਂ ਰੁਮਾਲ ਦੇ ਉੱਪਰ ਹਲਦੀ ਦੇ ਪੇਸਟ ਦੇ ਨਾਲ ਲਿਖਿਆ ਹੋਇਆ ਜੈ ਮਾਤਾ ਕਤਿਆਨੀ ਦੇਵੀ, ਉੱਥੇ ਤੁਸੀਂ ਇਹ ਲੌਂਗ ਰੱਖ ਦੇਣੇ ਨੇ, ਮਾਤਾ ਕਤਿਆਨੀ ਨੂੰ ਤੁਸੀਂ ਅਰਪਿਤ ਕਰ ਦੇਣੇ ਨੇ। ਇਸ ਤਰ੍ਹਾਂ ਲੌਂਗ ਰੱਖਣ ਤੋਂ ਬਾਅਦ ਦੇ ਵਿੱਚ ਇਸ ਥਾਲੀ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਲੈਣਾ ਤੇ ਆਪਣੇ ਹੱਥ ਦੇ ਵਿੱਚ ਲੈਣ ਤੋਂ ਬਾਅਦ ਤੁਸੀਂ ਮਾਤਾ ਕਤਿਆਨੀ ਨੂੰ ਆਪਣੀ ਮਨੋਕਾਮਨਾ ਬੋਲਣੀ ਹੈ। ਜੋ ਵੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ, ਆਪਣੀ ਅਰਜ਼ੀ ਲਗਾਉਣੀ ਹੈ, ਆਪਣੀ ਮਨੋਕਾਮਨਾ ਬੋਲਣੀ ਹੈ, ਉਹ ਤੁਸੀਂ ਆਪਣੇ ਦਿਲ ਤੋਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਬੋਲਣੀ ਹੈ। ਸਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਦੇਰੀ ਹੋ ਰਹੀ ਹੈ, ਉਸ ਦਾ ਕੀ ਕਾਰਨ ਹੈ? ਅਗਰ ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਜਾਂ ਸਾਡੇ ਬੱਚੇ ਤੋਂ ਕੋਈ ਗਲਤੀ ਹੋ ਗਈ ਹੈ, ਜੇਕਰ ਬੱਚਿਆਂ ਤੋਂ ਕੁਝ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੈ ਤੇ ਤੁਸੀਂ ਮਾਫ ਕਰਿਓ ਬੱਚਿਆਂ ਨੂੰ, ਆਪ ਜਗਤ ਦੀ ਮਾਤਾ ਹੋ ਤੇ ਸਾਡੀ ਮਨੋਕਾਮਨਾ ਪ੍ਰਾਰਥਨਾ ਨੂੰ ਪੂਰਾ ਕਰਨ ਦੀ ਕਿਰਪਾ ਕਰੇ। ਸਾਡੀਆਂ ਸਾਰੀਆਂ ਮਨੋਕਾਮਨਾ ਨੂੰ ਪੂਰਾ ਕਰਨਾ ਤੇ ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣਾ। ਇਹ ਸਾਰੀਆਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਇਹ ਜੋ ਥਾਲੀ ਹੈ, ਇਸ ਥਾਲੀ ਨੂੰ ਤੁਹਾਡੇ ਘਰ ਦੇ ਵਿੱਚ ਮਾਤਾ ਦੇਵੀ ਦੀ ਜੋ ਵੀ ਚਿੱਤਰ, ਜੋ ਫੋਟੋ ਏ, ਉਸ ਦੇ ਸਾਹਮਣੇ ਤੁਸੀਂ ਰੱਖ ਦੇਣਾ ਹੈ। ਕਹਿਣ ਦਾ ਭਾਵ ਕਿ ਮਾਤਾ ਦੇਵੀ ਨੂੰ ਤੁਸੀਂ ਅਰਪਿਤ ਕਰ ਦੇਣਾ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੰਤਰ ਏ, ਉਸ ਮੰਤਰ ਦਾ ਤੁਸੀਂ ਜਾਪ ਕਰਨਾ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਨੋਟ ਵੀ ਕਰ ਸਕਦੇ ਹੋ ਕਾਪੀ ਤੇ। ਮੰਤਰ ਏ ਓਮ ਦੇਵੀ ਕਾਤਿਆਨੀਏ ਨਮ, ਓਮ ਦੇਵੀ ਕਾਤਿਆਨੀਏ ਨਮ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਮੰਤਰ ਦਾ ਜਾਪ ਤੁਸੀਂ ਜਿੰਨੀ ਵਾਰ ਚਾਹੋ ਕਰ ਸਕਦੇ ਹੋ, ਪਰ ਕਰਨਾ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਹੈ। ਜੇਕਰ ਤੁਸੀਂ ਭਾਵਨਾ ਦੇ ਨਾਲ ਇੱਕ ਵਾਰ ਵੀ ਇਸ ਮੰਤਰ ਦਾ ਜਾਪ, ਇੱਕ ਵਾਰ ਵੀ ਇਸ ਮੰਤਰ ਨੂੰ ਤੁਸੀਂ ਬੋਲ ਦਿਓਗੇ ਤਾਂ ਉਸ ਦਾ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ।
ਅਗਰ ਤੁਹਾਡਾ ਇਸ ਮੰਤਰ ਨੂੰ ਬੋਲਣ ਦੇ ਸਮੇਂ ਧਿਆਨ ਕਿਤੇ ਹੋਰ ਹੋਵੇਗਾ ਤੇ ਅਸੀਂ ਤੁਹਾਨੂੰ ਕਹਿ ਦਈਏ ਕਿ ਇਸ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਬੋਲਣਾ ਹੈ ਤੇ ਉਸ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ ਜੇਕਰ ਤੁਹਾਡਾ ਧਿਆਨ ਹੀ ਕਿਸੇ ਹੋਰ ਸਾਈਡ ਤੇ ਹੋਵੇਗਾ। ਇਹ ਤੁਹਾਡੇ ਤੇ ਡਿਪੈਂਡ ਹੈ, ਇਸ ਨੂੰ ਪੰਜ ਵਾਰ, ਸੱਤ ਵਾਰ, ਦਸ ਵਾਰ, ਗਿਆਰਾਂ ਵਾਰ ਜਾਂ ਇੱਕੀ ਵਾਰ, ਜਿੰਨੀ ਵਾਰ ਵੀ ਤੁਸੀਂ ਬੋਲਣਾ ਹੈ ਬੋਲ ਸਕਦੇ ਹੋ, ਪਰ ਬੋਲਿਓ ਸੱਚੇ ਮਨ ਤੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ, ਪੂਰੇ ਧਿਆਨ ਦੇ ਨਾਲ। ਤੁਹਾਡਾ ਜਿਹੜਾ ਮਨ ਤੇ ਧਿਆਨ ਹੈ ਉਹ ਮਾਤਾ ਦੇ ਚਰਨਾਂ ਦੇ ਵਿੱਚ ਲੱਗਾ ਹੋਣਾ ਚਾਹੀਦਾ ਜਦੋਂ ਤੁਸੀਂ ਇਸ ਮੰਤਰ ਦਾ ਜਾਪ ਕਰੋਗੇ। ਜੇਕਰ ਤੁਸੀਂ ਆਪਣੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਉਪਾਅ ਕਰਕੇ ਇਹ ਮੰਤਰ ਦਾ ਜਾਪ ਕਰੋਗੇ ਤੇ ਤੁਹਾਡਾ ਜਿੰਨੀਆਂ ਵੀ ਵਿਆਹ ਦੇ ਵਿੱਚ ਰੁਕਾਵਟਾਂ, ਸਮੱਸਿਆ ਆ ਰਹੀਆਂ ਸੀ, ਤੁਹਾਡਾ ਵਿਆਹ ਤੁਰੰਤ ਹੀ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਬਹੁਤ ਹੀ ਵਧੀਆ ਰਿਸ਼ਤੇ ਆਉਣਗੇ ਤੇ ਤੁਹਾਡਾ ਇੱਕ ਮਹੀਨੇ ਦੇ ਵਿੱਚ ਵਿੱਚ ਵਿਆਹ ਹੋਵੇਗਾ। ਤੇ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਮਾਤਾ ਰਾਣੀ ਨੂੰ ਸ਼ਹਿਦ ਦਾ ਭੋਗ ਵੀ ਲਗਾ ਸਕਦੇ ਹੋ, ਪੀਲੇ ਫਲਾਂ ਦਾ ਤੇ ਫੁੱਲਾਂ ਦਾ ਭੋਗ ਵੀ ਲਗਾ ਸਕਦੇ ਹੋ। ਤੇ ਇਸੇ ਤਰ੍ਹਾਂ ਭੋਗ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਰਾਣੀ ਦੀ ਆਰਤੀ ਕਰਨੀ ਹੈ ਤੇ ਆਰਤੀ ਕਰਨ ਉਪਰੰਤ ਤੁਸੀਂ ਖੜੇ ਹੋ ਜਾਣਾ ਹੈ। ਜਿਹੜੇ ਲੌਂਗ ਤੇ ਇਲਾਇਚੀ ਤੁਸੀਂ ਕੱਪੜੇ ਦੇ ਉੱਪਰ ਰੱਖਿਆ ਸੀ, ਇਸ ਨੂੰ ਨੌਵੀਂ ਤੱਕ ਇਸੇ ਤਰ੍ਹਾਂ ਮਾਤਾ ਰਾਣੀ ਨੂੰ ਅਰਪਿਤ ਰਹਿਣ ਦੇਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਹਨਾਂ ਦਾ ਯੂਜ਼ ਕਰ ਸਕਦੇ ਹੋ। ਜਿਵੇਂ ਕਿ ਨੌਵੀਂ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਲੌਂਗ ਤੇ ਇਲਾਇਚੀ ਦਾ ਪਾਊਡਰ ਬਣਾ ਕੇ ਪੀਸ ਕੇ ਤੁਸੀਂ ਦੁੱਧ ਚਾਹ ਦੇ ਵਿੱਚ ਵੀ ਇਸ ਨੂੰ ਯੂਜ਼ ਕਰ ਸਕਦੇ ਹੋ। ਜਿਹੜੇ ਬੱਚਿਆਂ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ ਵਿਆਹ ਦੇ ਲਈ, ਉਹਨਾਂ ਨੂੰ ਖਾਸ ਕਰਕੇ ਇਹ ਦੁੱਧ ਤੇ ਚਾਹ ਦੇ ਵਿੱਚ ਪਾਊਡਰ ਜ਼ਰੂਰ ਤੁਸੀਂ ਮਿਲਾ ਕੇ ਦੇਣਾ ਤੇ ਜੋ ਤੁਹਾਡੇ ਘਰ ਦੇ ਵਿੱਚ ਰਿਸ਼ਤਾ ਲੈ ਕੇ ਆਵੇਗਾ, ਜੋ ਵਿਅਕਤੀ ਰਿਸ਼ਤੇ ਦੀ ਗੱਲ ਕਰੇਗਾ, ਉਸ ਦੇ ਵੀ ਦੁੱਧ ਚਾਹ ਦੇ ਵਿੱਚ ਇਸ ਪਾਊਡਰ ਨੂੰ ਜ਼ਰੂਰ ਤੁਸੀਂ ਮਿਕਸ ਕਰਨਾ। ਜੋ ਰੁਮਾਲ ਏ ਉਹ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਮਨੋਕਾਮਨਾ ਪੂਰੀ ਨਹੀਂ ਹੁੰਦੀ, ਓਨਾ ਟਾਈਮ ਤੱਕ ਤੁਸੀਂ ਇਸ ਨੂੰ ਰੱਖੀ ਰੱਖਣਾ ਹੈ। ਜਦੋਂ ਵੀ ਤੁਹਾਡਾ ਰਿਸ਼ਤਾ ਹੋ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਇਸ ਨੂੰ ਧੋ ਬਣਾ ਕੇ ਸਾਫ਼ ਕਰਕੇ ਤੁਸੀਂ ਆਪਣੀ ਵਰਤੋਂ ਦੇ ਵਿੱਚ ਲੈ ਸਕਦੇ ਹੋ। ਇੱਕ ਵਾਰ ਤੁਸੀਂ ਜ਼ਰੂਰ ਕਰਿਓ ਇਸ ਉਪਾਅ ਨੂੰ, ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋਣਗੀਆਂ ਤੇ ਤੁਹਾਡੇ ਬੱਚਿਆਂ ਦਾ ਵਿਆਹ ਦਾ ਵੀ ਤੁਰੰਤ ਹੀ ਬਣ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ, ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਚਮਤਕਾਰੀ ਫਾਇਦੇ ਮਿਲਣਗੇ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੀਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।